ਉਹਦੇ ਪਿੱਛੇ ਦਾ ਨੋਟ ਆਪ ਦੇ ਸਾਹਮਣੇ ਆ ਗਿਆ। ਦੁਬਾਰ ਇੱਥੇ ਆਏ ਨੇ। ਐਮ.ਐਲ.ਏ ਸਾਹਿਬ ਮੈਂ ਅਤੇ ਤਤੀ ਸਾਹਿਬ ਕੇ ਪੁੱਛ ਤੋਂ ਆਏ ਨੇ ਅਸੀਂ ਇਹਨਾਂ ਦਾ ਹੱਥ ਹੱਲ ਕਰਨ ਤੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜਕਮੀ ਹੋਏ ਨੇ ਇੱਥੇ ਅੰਮ੍ਰਿਤਪਾਲ ਹਸਪਤਾਲ ਦਾਖਲ ਨੇ। ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸੀ। ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਉਹਨੇ ਸਿਵਲਨ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਚੀਜ਼ ਹੋਏ ਨੇ ਮੰਦਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਔਰ ਦੁੱਖ ਇਹ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਦਾ ਦਰ ਲੋਕ ਹੈ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿਹੜੀ ਜਗ੍ਹਾ ਤੇ ਕਿਹੜਾ ਅਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਤੇ ਕਿਸੇ ਸਿਵਿਲਿਅਨ ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸੇਲੇ ਅਟੈਕ ਕੀਤੇ ਉਹ ਸਾਰੇ ਸਿਵਿਲਿਅਨ ਦੇ ਉੱਤੇ ਕੀ ਉਹਦਾ ਰਿਟੈਲੀਏਟ ਇਹਨਾਂ ਨੇ ਪੁੱਛੋ ਚੇ ਰਜੌਰੀ ਚ ਕੋਪਵਾੜਾ ਚੁੱਤੇ ਸ਼ਰੇ ਆਮ ਸਿੱਧੀ ਇਹਨਾਂ ਨੂੰ ਪੁੱਛੋ ਸ਼ਰੇ ਕਿੱਦਾਂ ਕਰਦੇ ਆ ਕੋਈ ਥੋੜਾ ਵੇਖਣ ਦੇ ਕੋਈ ਤੇ ਡਿਫੈਂਸ ਸਿੱਧੇ ਬੰਬ ਦੇ ਗੋਲੇ ਘਰਾਂ ਦੇ ਮਾਰਨ ਦੇ ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਇਸ ਵੇਲੇ ਇੰਡੀਆ ਦੇ ਮੜ ਬਣਾਇਆ ਹੈ ਥੈਂਕਸ ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜਬੂਤੀ ਦੇ ਨਾਲ ਉਹਨਾਂ ਦੇ ਸਾਰੇ ਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸਿਸ ਤੋਂ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹਿ ਜੇ ਤੁਸੀਂ ਕੋਈ ਵੀ ਐਕਟ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜੋ ਜਿਹੜਾ ਅੱਜ ਇੰਡੀਆ ਦੇ ਰਿਹਾ ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਅਮਨਦੀਪਾ ਹਸਪੀਟਲ ਔਰ ਇਹਨਾਂ ਦਾ ਹਾਲ ਚੱਲ ਜਾ ਨੰਡੀ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਆ ਨਾਲ ਖੜੇ ਆ ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ قومੀ ਇਸੋ ਜੀ ਭਾਤਕੋਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸ਼ਹਿਰ ਦੇ ਵੀ ਜਾ ਕੇ ਆਏ ਲੋਕਾਂ ਨੂੰ ਮਿਲੇ ਕੱਲ ਵੀ ਮਿਲਦੇ ਰਹੇ ਬਾਜ਼ਾਰਾਂ 'ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ جنگ ਦਾ ਨਾ ਹੀ ਮੜਾ ਹੈ ਘਰ 'ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ ਪਰ ਮੈਂ ਕਹਿਣਾ ਚਾਹਣਾ ਉਹਦੇ باوجود ਤੁਸੀਂ ਮੇਰੀਆਂ ਵੀਡੀਓ ਵੇਖਦੇ ਹੋ ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਆ ਔਰ ਉਹਨਾਂ ਦੇ ਵੇਖ ਕੇ ਸਾਨੂੰ ਵੀ ਨਰਦੀ ਆਈ ਫਿਰ ਆਪ ਹੀ ਫਿਕਰ ਕਰਦੇ ਕਿ ਯਕ ਕੀ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੀ ਪੁਰਤੀ ਇਸ ਧਰਤੀ ਤੋਂ ਹੀ ਰਹੇ ਆ ਬੜਿਆਂ ਦੇ ਅਸੀਂ ਮੁਕਾਬਲੇ ਕੀਤੇ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਸ੍ਰੀ ਦੁਗਿਆਰਾ ਤੀਰਥ ਨੇ ਸ੍ਰੀ ਹਰਮੰਦਰ ਸਾਹਿਬ ਭਗਵਾਨ ਬਾਲਮੀਕ ਤੀਰਥ ਨਿਕਾ ਪੀਰਾਂ ਦੀਆਂ ਜਗ੍ਹਾ ਨਿਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਣੀਆਂ ਨੇ ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਪੀ ਦੇ ਸਿਸਟਮ ਤੇ ਜਮੀਲ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀ ਐਡਵਾਈਸਰੀ ਨੂੰ ਮੰਨਣ ਵਾਲੇ ਆ ਜਿੱਦਾਂ ਜਿੱਦਾਂ ਹੁੰਦੇ ਆ ਅਸੀਂ ਉਦਾਂ ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਦੀ ਰਾਤ ਨੂੰ ਗੁਰੂਗੁਰੂ ਨਗਰੀ ਦੇ ਉੱਤੇ ਇਹਨਾਂ ਨੇ 7 ਮਜੇਲਾ ਲਾਤੀਆਂ ਜੈ ਥੈਂਕਸ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਪਲੋਸ ਕੀਤੀਆਂ ਉਹਨਾਂ ਦੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ 에ਅਰ ਸਿਸਟਮ 에ਅਰ ਐਮਦਾਇਲ ਡਰੋਨ 에ਅਰਕ੍ਰਾਫਟ ਉਹ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ ਜਿੱਥੋਂ ਉਹ ਅਟੈਕ ਕਰਦੇ ਸੀ ਉੱਤੇ ਇੰਡੀਆ ਨੇ ਕੀਤਾ ਹੈ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਇਹ ਦੇਖੋਗੇ ਅਸੀਂ ਜਜਬੇ ਸਾਡੇ ਦੇਖੋਗੇ ਕਿ ਕਿਸ ਤਰ੍ਹਾਂ ਦੇ ਲੋਕਾਂ ਇਹਨਾਂ ਦੇ ਜਜਬੇ ਦੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਜਦੋਂ ਪਾਰਲੀਮੈਂਟ ਤੇ ਗੱਲ ਕਰਦੇ ਇਹਨਾਂ ਦੇ ਜਜਬੇ ਸਾਡੇ ਦੀ ਤਾਕਤ ਹੈ ਇਹੀ ਜਜ਼ਬਾ ਸੀ ਜਦੋਂ ਮੈਂ ਪੁੱਛ ਲਈ ਜਦੋਂ ਪਾਰਲੀਮੈਂਟ 'ਚ ਬੰਦੇ ਘੁੱਸ ਗਏ ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ ਕਿਉਂਕਿ ਪਤਾ ਹੀ ਨਹੀਂ ਉਹ ਕੋ ਅਸਲੀ ਬੰਬ ਹੈ ਕਿ ਲੱਕੜੀ ਹੈ ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਸੀ ਮੈਂ ਕਹਿੰਦਾ ਸਾਡੀ ਚਿੰਤ ਹੈ ਅੱਜ ਉਹ ਜਜ਼ਬਾ ਮੈਂ ਦੇਖੋ ਜਾਨਣਾ ਨਾ ਮੈਂ ਤੇ ਹੌਸਲਾ ਦੇਣ ਜਾਣਾ ਮੈਨੂੰ ਦਿੰਦੇ ਅਗੋਂ ਕਿ ਬੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਉਹਦੋਂ ਅਸੀਂ ਨਾਲ ਮਤਲਬ ਇਹ ਇਹ ਸਾਡਾ ਧਰਤੀ ਹੈ ਸੋ ਮੈਂ ਇਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ ਭੈਣ ਭਰਾਵਾਂ ਨਾਲ گزارੋ ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ ਨਹੀਂ ਜ਼ਰੂਰਤ ਹੈ ਨਾਲ ਕਿਉਂਕਿ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਡਵਾਈਸਰੀ ਆਉਂਦੀ ਆ ਉਹਨੂੰ ਇਨ ਬਿਨ ਫਾਲੋ ਕਰੋ ਜੇੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ মিডিਆ ਦਾ ਚੰਗਾ ਜਰਨਲਿਸਟ ਹੈ ਕੋਈ ਡਵਾਈਸਰੀ ਦੇ ਰਹਾ ਕੋਈ ਮਿਲਟਰੀ ਪਰਸਨ ਹੈ ਕੋਈ ਸਿਵਲ ਪ੍ਰਸ਼ਾਸ਼ਨ ਦਾ ਹੈ ਤੇ ਉਹਦੀ ਗੱਲ ਸੁਣੋ ਜੇੜਾ ਕੋਈ ਆਪ ਬੁੱਦੇ ਆਪਣੀਆਂ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਝ ਮਾੜੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਨਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕਟਿਓ ਜਿੰਨਾ ਜਿੰਨਾ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਸਿ ਉਹਨਾਂ ਦੀ ਮਾਇਆ ਖੱਟ ਗਈ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਚੜਾਉਂਗਾ ਮੈਂ ਤੁਹਾਨੂੰ ਵਿਕਲਪ ਦਾਂ ਅੱਗੇ ਕਰੋਨਾ ਚ ਹੋਇਆ ਸੀ ਅਸੀਂ ਭੁੱਲ ਗਏ ਆ ਪਰ ਆ ਤੁਸੀਂ ਜੰਗ ਦੇ ਮੌਤ ਜੇ ਕਿਸੇ ਨੇ ਕਿਉਂਕਿ ਅਜੇ ਤੱਕ ਉਹਵਰ ਚਾਰਜ ਪਿੱਛੋ ਆਇਆ ਹੀ ਨਹੀਂ ਕਲੀਟਮੰਟੀ ਦਾ ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ ਤੇ ਨਹੀਂ ਜੋ ਰੇਟ ਦਾ ਕਾਣਾ ਵਾਲ ਉਸੇ ਰਹਿ ਤਿਆਰ ਜੇ ਤੁਸੀਂ 30 30% ਰੇਟ ਕਿਤਾ ਵਧਾਤੇ 40 40% ਮੈਂ ਇਸ ਗੱਲ ਨੂੰ ਸਾਰੇ ਕਬੀਰਤਾਂ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਨਾ ਵਿਧ ਪ੍ਰੂਫ ਦੱਸਿਓ ਦੁਸ਼ਮਣੀਆਂ ਨਾ ਗੱਡਿਓ ਮੈਂ ਪ੍ਰੂਫ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ